ਅਪਰਾਧੀਆਂ ਦੇ ਹੌਸਲੇ ਲਗਾਤਾਰ ਅਸਮਾਨ ਨੂੰ ਛੂੰਹਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋ ਸਨੈਚਰ ਇੱਕ ਲੜਕੀ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਸੋ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਇੱਕ ਯੁਵਤੀ ਜਿਹੜੀ ਹੈ ਸੈਰ ਕਰ ਰਹੀ ਹੁੰਦੀ ਹੈ। ਉਸ ਤੋਂ ਬਾਅਦ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਇੱਕ ਮੋਟਰਸਾਈਕਲ ਸਵਾਰ ਜਿਹੜਾ ਉਤਰ ਕੇ ਉਸ ਲੜਕੀ ਦੇ ਨਾਲ ਇਹੀ ਵਾਰਦਾਤ ਜਿਹੜੀ ਹੈ ਉਸ ਨੂੰ ਅੰਜਾਮ ਦਿੰਦਾ ਹੈ ਕਿ ਲੜਕੀ ਨੂੰ ਭਨਕ ਵੀ ਨਹੀਂ ਲੱਗਦੀ ਕਿ ਉਸ ਦੀਆਂ ਜਿਹੜੀਆਂ ਵਾਲੀਆਂ ਨੇ ਉਹ ਸਨੈਚਿੰਗ ਕਰਨ ਆਏ ਨੇ। ਸੋ ਇਹ ਤਮਾਮ ਤਸਵੀਰ ਹੈ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੇ ਗੋਬਿੰਦਗੜ੍ਹ ਲੋਹਾ ਮੰਡੀ ਤੋਂ ਨਿਕਲ ਕੇ ਸਾਹਮਣੇ ਆਈਆਂ, ਜੋ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਪਰ। ਇਸ ਵਕਤ ਦੇਖ ਪਾ ਰਹੇ ਹੋ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਤੇ ਪੁਲਿਸ ਕਿਤੇ ਨਾ ਕਿਤੇ ਇਹਨਾਂ ਨੂੰ ਲੱਭਣ ਦੀ ਜ਼ਰੂਰ ਕੋਸ਼ਿਸ਼ ਕਰਦੀ ਹੈ, ਲੇਕਿਨ ਇਹਨਾਂ ਦੇ ਹੌਸਲੇ ਲਗਾਤਾਰ ਉਸ ਤੋਂ ਵੀ ਵੱਧਦੇ ਹੋਏ ਨਜ਼ਰ ਆ ਰਹੇ ਨੇ। ਤੁਹਾਡੀ ਇਸ ਵਾਰਦਾਤ ਨੂੰ ਲੈ ਕੇ ਆਪਦੀ ਕੀ ਰਾਏ ਹੈ ਕਿ ਕਿਸ ਤਰ੍ਹਾਂ ਇਹਨਾਂ ਦੇ ਉੱਪਰ ਨਕੇਲ ਪਾਈ ਜਾ ਸਕਦੀ ਹੈ? ਸਾਨੂੰ charcha tv ਦੇ ਮੈਸੇਜ ਬਾਕਸ ਦੇ ਵਿੱਚ ਜਾ ਕੇ ਕਮੈਂਟ ਦਿਓ ਤਾਂ ਕਿ ਇਹਨਾਂ ਨੂੰ ਲੱਭਣ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਮੁਹਿੰਮ ਇੱਕ ਚਲਾਈ ਜਾ ਸਕੇ ਤੇ ਇਹੋ ਜਿਹੀ ਜਿਹੜੀ ਵਾਰਦਾਤਾਂ ਹੋ ਜਾਂਦੀ ਹੈ ਇਹਨਾਂ ਦੇ ਉੱਪਰ ਨਕੇਲ ਪਾਈ ਜਾ ਸਕੇ।